ਮੰਮੀ ਨੇ ਜੀ ਇਹ ਮੇਰੇ ਲੋਹੜੀ ਦਾ ਸੰਧਾਰਾ ਲੈ ਕੇ ਆਏ ਨੇ ਜੀ ਮੇਰੇ ਵਾਸਤੇ। ਤੁਹਾਨੂੰ ਦਿਖਾਉਣੇ ਆਈ ਮੰਮੀ ਕੀ ਕੁਛ ਲੈ ਕੇ ਆਈ ਹੈ। Ghuman Vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ ਜੀ। ਹੁਣ ਆਪਾਂ ਤੜਕ ਰਹੇ ਹਾਂ ਜੀ ਸਾਗ, ਸ਼ਾਮ ਦੇ ਵੱਜ ਰਹੇ ਨੇ ਸੱਤ, ਨਾਲ ਬਣਾਵਾਂਗੇ ਆਪਾਂ ਮੱਕੀ ਦੀਆਂ ਰੋਟੀਆਂ। ਮੈਂ ਪਾਤਾ ਦੇਸੀ ਘਿਓ, ਦੇਸੀ ਘਿਓ ਦਾ ਹੀ ਤੜਕਾ ਲਾਉਣਾ ਹੈ ਜੀ ਸਾਗ ਨੂੰ। ਦੁੱਧ ਨੂੰ ਆਪਾਂ ਨੇ ਉਬਾਲੀ ਦੇ ਕੇ ਰੱਖ ਲਿਆ। ਜੇ ਤੁਸੀਂ ਤੂੰ ਰੋਟੀ ਕਣਕ ਦੀ ਖਾਏਂਗਾ ਕਿ ਮੱਕੀ ਦੀ?
ਮੈਂ ਤਾਂ ਮੱਕੀ ਜਿਹੀ ਲਾ ਦਿਓ।
ਮੱਕੀ ਦੀ ਖਾਏਂਗਾ?
ਹੂੰ ਹੂੰ ਹੂੰ।
ਹੋ ਗਿਆ। ਇਹ ਆਇਆ ਨਹੀਂ ਹਲੇ ਬਾਹਰੋਂ?
ਨਾ ਨਾ।
ਆਇਆ ਨਹੀਂ ਹਲੇ?
ਨਾ।
ਵੈਸੇ ਤੂੰ ਖਾ ਲਈ ਪੱਕਦੀ ਪੱਕਦੀ, ਫਿਰ ਤੇਰਾ ਡੈਡੀ ਖਾ ਲੂਗਾ ਗਰਮ ਗਰਮ ਰੋਟੀ ਖਾ ਲੂ। ਬਣ ਗਿਆ ਸਾਗ ਆਪਣਾ ਵਧੀਆ।
ਚੱਲ ਦਿਲਪ੍ਰੀਤ, ਤੂੰ ਵੀ ਖਾ ਲੈ ਪੁੱਤ ਰੋਟੀ। ਰੋਟੀ ਆਪਣੀ ਬਣ ਗਈ ਜੀ, ਹੁਣ ਆਪਾਂ ਖਾ ਰਹੇ ਹਾਂ।
ਅੱਜ ਸਾਡੇ ਲਵੇ ਜਗੇਸ਼ ਰਤਨ ਜੀ ਐਲ ਸੀ ਵਾਲੇ ਆਏ ਨੇ ਜੀ। ਚਲੋ ਇਹਨਾਂ ਦਾ ਅਸੀਂ ਆਪਣੇ ਘਰੇ ਆਏ ਜੀ ਆਇਆਂ ਨੂੰ ਕਹਿੰਦੇ ਹਾਂ ਜੀ। ਹਾਂਜੀ ਜਗੇਸ਼ ਜੀ, ਹੋਰ ਕੀ ਹਾਲ ਹੈ?
ਹਾਂਜੀ, ਠੀਕ ਠਾਕ, ਬਹੁਤ ਬਹੁਤ ਮਿਹਰਬਾਨੀ।
ਹਾਂਜੀ ਹਾਂਜੀ,
ਪਹਿਲਾਂ ਤਾਂ ਗਿੱਲ ਸਾਹਿਬ ਨੂੰ ਮਿਲਣ ਦਾ ਇਹ ਸਾਡਾ ਮਤਲਬ ਇਹਨਾਂ ਨੇ ਇੱਕ ਨਵਾਂ ਕੰਮ ਸ਼ੁਰੂ ਕਰਿਆ ਬਲੌਗਿੰਗ ਦਾ, ਫੈਮਿਲੀ ਬਲੌਗਿੰਗ ਦਾ। ਇਸ ਲਈ ਇਹਨਾਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਪ੍ਰਮਾਤਮਾ ਇਸ ਕੰਮ ਦੀ ਇਹਨਾਂ ਨੂੰ ਪੂਰੀ ਪੂਰੀ ਤਰੱਕੀ ਬਖਸ਼ੇ ਤੇ ਇਹ 'ਚ ਪੂਰੀ ਪੂਰੀ ਸਫਲਤਾ ਇਹਨਾਂ ਨੂੰ ਮਿਲੇ।
thanks.
ਫਸਟ ਆਫ ਆਲ ਤਾਂ ਇਹ ਸੀ, ਤੇ ਦੂਸਰਾ ਰੂਟੀਨ ਦੇ ਵਿੱਚ ਮਤਲਬ ਕਾਫੀ ਸਾ ਸਾਲਾਂ ਤੋਂ ਗਿੱਲ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ as A L I C, ਮੇਰੇ ਕਲਾਇੰਟ ਨੇ ਐਲ I C ਦੇ। ਤੁਹਾਨੂੰ ਹਰ ਸਾਲ ਮੈਂ ਇੱਕ ਡਾਇਰੀ ਨਵੇਂ ਸਾਲ ਦੀ, ਲਓ ਜੀ ਸਰ, ਇੱਕ ਛੋਟੀ ਡਾਇਰੀ ਇਹਨਾਂ ਦੇ ਬੇਟੇ ਲਈ ਤੇ ਇੱਕ ਟੇਬਲ ਕੈਲੰਡਰ, ਠੀਕ ਹੈ ਜੀ। ਇੱਕ ਇਹਨਾਂ ਨੂੰ ਸਪੈਸ਼ਲ ਕੈਲੰਡਰ ਦੇ ਰਿਹਾ ਜਿਹਦੇ ਵਿੱਚ ਦੇਸੀ ਆਪਣੇ ਮਹੀਨੇ ਨੇ, ਇੱਕ ਤਾਂ ਇੰਗਲਿਸ਼ ਤਾਂ ਹੈ ਹੀ ਗੇ, ਨਾਲ ਦੇਸੀ ਮਹੀਨੇ ਵੀ ਨੇ ਇਹਦੇ ਵਿੱਚ ਇਹਨਾਂ ਲਈ। ਆ ਲਓ ਜੀ। ਤੇ ਇੱਕ ਮਤਲਬ ਐਜ਼ ਯੂਜੂਅਲ ਜਿਹੜੇ ਕਿਤੇ ਵੀ ਇਹ ਲਗਾ ਸਕਦੇ ਨੇ, ਉਹ ਵੀ ਦੇ ਰਿਹਾ ਨਾਲ। ਆ ਲਓ ਜੀ, ਤੁਹਾਡਾ ਨਿਊ ਈਅਰ ਗਿਫਟ ਤੇ ਨਵੇਂ ਸਾਲ ਦੀਆਂ ਵਧਾਈਆਂ। ਨਵੇਂ ਸਾਲ 'ਚ ਜਿਹੜੇ ਇਹਨਾਂ ਨੇ ਕੰਮ ਸ਼ੁਰੂ ਕਰਿਆ, ਇੱਕ ਵਾਰ ਫੇਰ ਤੋਂ ਇਹਨਾਂ ਨੂੰ ਉਸ ਕੰਮ ਲਈ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਪਰਮਾਤਮਾ ਇਹਨਾਂ ਦੇ ਕੰਮ 'ਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਸਾਨੂੰ ਤੁਹਾਡੇ ਸਾਡੇ ਵੱਲੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਇੰਨੀਆਂ ਮੁਬਾਰਕਾਂ ਦਿੱਤੀਆਂ ਨੇ ਸਾਨੂੰ। ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਰੱਖੇ, ਦਿਨ ਰਾਤ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਹੁਣ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਸਾਡੀ ਚਾਹ ਪੀ ਕੇ ਜਾਣਾ, ਸਾਡੀ ਬੇਨਤੀ ਹੈ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ, ਬਿਲਕੁਲ ਚਾਹ ਪੀਵਾਂਗੇ ਜੀ ਨਵੇਂ ਸਾਲ ਦੇ ਵਿੱਚ।
ਰੇਡ ਮਾਰਨ ਵਾਲੇ ਨੇ ਸਭ ਤੋਂ ਪਹਿਲਾਂ ਮੇਰੇ ਮੂੰਹ ਤੇ ਉਹਦੇ ਤੇ।
ਲਓ ਜੀ ਜਗੀਰ ਜੀ, ਚਾਹ ਪੀਓ
Thank you, thank you.
ਤੇ ਪਕੌੜੀ ਖਾਓ। ਧੁੰਦ ਪੈ ਰਹੀ ਅੱਜ?
ਹਾਂਜੀ, ਧੁੰਦ ਮੈਂ ਹੁਣੀ ਆਫਿਸ ਚੋਂ ਆਇਆ ਸੀ ਤੇ ਧੁੰਦ ਕਾਫੀ ਜ਼ਿਆਦਾ ਪੈਣ ਲੱਗੀ ਤੇ ਠੰਡ ਵੀ ਪੂਰੀ ਬਹੁਤ ਜ਼ਿਆਦਾ ਸੀ।
ਹੂੰ। ਹਾਂ, ਮੈਂ ਥੋੜਾ ਮੈਂ ਵੀ ਬਾਹਰ ਨਿਕਲ ਕੇ ਦੇਖਿਆ ਸੀ, ਧੁੰਦ ਥੋੜ੍ਹੀ ਜਿਹੀ ਹੈਗੀ ਅੱਜ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹੀ ਗੱਲ ਹੈ ਵੀ ਆਪਾਂ ਸਵੇਰੇ ਵੀ ਬੋਲਿਆ ਸੀ, ਮੈਂ ਮਤਲਬ ਆਪਣੀ ਵੀਡੀਓ 'ਚ ਕਿਹਾ ਸੀ ਵੀ ਮੌਸਮ ਦਾ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦ ਠੰਡਾ ਹੋ ਜੇ, ਕਦ ਵਧੀਆ ਦਿਨ ਲੰਘ ਜੇ।
ਮੌਸਮ ਠੰਡਾ ਹੈ, ਕਾਫੀ ਠੰਡਾ ਹੈ। ਹੂੰ, ਬਿਲਕੁਲ ਬਿਲਕੁਲ।
ਹਾਂ
ਵੈਸੇ ਇਹ ਦੋ ਦਿਨ ਧੁੱਪ ਤਾਂ ਬਹੁਤ ਅੱਛੀ ਰਹੀ ਹੈ ਤੇ ਦੇਖੋ ਆਉਣ ਵਾਲਾ ਸਮਾਂ, ਬਾਕੀ ਮਤਲਬ ਮੌਸਮ ਵਿਭਾਗ ਵੱਲੋਂ ਮੀਂਹ ਦੀ ਚੇਤਾਵਨੀ ਵੀ ਦਿੱਤੀ ਗਈ ਹੈ ਵੀ ਆਉਣ ਵਾਲੇ ਦਿਨ ਟਾਈਮ 'ਚ ਮੀਂਹ ਵੀ ਪੈ ਸਕਦਾ।
ਹਾਂ ਹਾਂ, ਸ਼ਨੀਵਾਰ ਨੂੰ ਦੱਸਿਆ ਮੀਂਹ।
ਹੂੰ, ਸੈਟਰਡੇ ਨੂੰ, ਸੈਟਰਡੇ ਸੰਡੇ।
ਹੂੰ, ਹਾਂਜੀ।
ਤੇ
ਬਾਹਰ ਹੀ ਆਈ ਵੀਰੇ, ਬਸ ਦੋ ਚਮਚੀ ਲਿਆਂਦੀ।
ਅੱਛਾ, ਚਲੋ, ਇਹ ਸਾਡੀ ਭੈਣ ਜੀ ਵੱਲੋਂ ਸਪੈਸ਼ਲ ਪੰਜੀਰੀ ਬਣਾਈ ਗਈ ਹੈ ਜੀ, ਦੇਖੋ।
ਮੈਨੂੰ ਕੀ ਪਤਾ ਪਕੌੜੇ।
ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਇੱਕ ਹੈਲਦੀ ਚੀਜ਼ ਖਵਾਉਣ ਲਈ। ਵੈਸੇ ਇਹਨਾਂ ਨੇ ਐਡਵਾਈਸ ਕਰਿਆ ਸੀ ਵੀ ਮਿੱਠਾ ਨਹੀਂ ਖਾਣਾ, ਤੇ ਅੱਜ ਚਲੋ ਇਹਨਾਂ ਨੇ ਮਿੱਠਾ ਦੇਤਾ। ਮੇਰਾ ਥੋੜਾ ਜਿਹਾ ਵਜਨ ਤਾਂ ਵਧੂਗਾ ਇਹਦੇ ਨਾਲ, ਬਟ ਐਡਜਸਟ ਕਰ ਲਾਂਗੇ।
Next day.
ਹਾਂਜੀ, ਹੁਣ ਹੋ ਗਈ ਸਵੇਰ ਜੀ, ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਦਿਲਪ੍ਰੀਤ ਜਾ ਰਿਹਾ ਸਕੂਲ ਜੀ, ਕਹਿੰਦਾ ਮੈਂ ਭੁੱਜੀ ਲੈ ਕੇ ਜਾਣੀ ਆ। ਤੇ ਇਹਦੇ ਵਾਸਤੇ ਟਿਫਨ ਪੈਕ ਕਰਨ ਵਾਸਤੇ ਮੈਂ ਇਹਦੀ ਭੁੱਜੀ ਬਣਾ ਰਹੀ ਹਾਂ। ਪਨੀਰ। ਕਹਿੰਦਾ ਮੈਂ ਭੁੱਜੀ ਲੈ ਕੇ ਜਾਣੀ ਆ, ਸਾਗ ਮੈਂ ਲੈ ਕੇ ਨਹੀਂ ਜਾਣਾ। ਨਾਲ ਨੌ ਵਜੇ ਲੱਗੂ ਸਕੂਲ ਤੇਰਾ ਦਿਲਪ੍ਰੀਤ ਅੱਜ?
ਹਾਂ, ਨੌ ਵਜੇ ਲੱਗਦਾ ਹੁੰਦਾ, ਲੇਟ ਲੱਗਦਾ ਧੁੰਦਾਂ ਕਰਕੇ, ਮੌਸਮ ਤਾਂ ਬਾਹਲੇ ਬਾਹਲਾ ਖਰਾਬ ਹੋ ਜਾਂਦਾ।
ਅੱਜ ਤਾਂ ਧੁੰਦ ਬਹੁਤ ਜ਼ਿਆਦਾ ਆ ਸਵੇਰ ਸਵੇਰ। ਕੱਲ੍ਹ ਠੀਕ ਸੀ, ਪਰਸੋਂ ਮੌਸਮ ਠੀਕ ਸੀ, ਅੱਜ ਧੁੰਦ ਫੇਰ ਜ਼ਿਆਦੇ ਆ।
ਹੂੰ। ਹੂੰ। ਮੰਮੀ, ਦਹੀਂ ਨਾਲ ਖਾ ਯਾਰ।
ਹੂੰ।
ਦਹੀਂ ਨਾਲ ਖਾ ਲੈ।
ਨਾ, ਦਹੀਂ ਲੈ ਜਾ ਇਹ ਸਵੇਰੇ ਕਿੱਥੇ ਨਾੜਾਂ ਸਾਰੀਆਂ ਫਟ ਜਾਣਗੀਆਂ।
ਹੂੰ। ਯਾਰ,
ਚਾਹ ਪੀ, ਇੰਨੀ ਸਵਾਦ ਹੈ ਨਾਲ।
ਉਹ ਵੀ ਚਾਹ ਗਰਮ ਕਰ ਲੈਂਦਾ, ਤਾਂ ਗਰਮ ਗਰਮ ਦੁੱਧ ਖਾਧਾ ਜਾਂਦਾ ਨਹੀਂ ਗਰਮ।
ਨਾ, ਗਰਮ ਨਹੀਂ ਹੈਗੀ ਚਾਹ। ਪੰਜ ਰੋਟੀਆਂ ਲਾ ਦਾਂ ਤੈਨੂੰ?
ਹੂੰ।
ਪੰਜ ਰੋਟੀਆਂ ਕਿ ਚਾਰ ਪਾਵਾਂ?
ਪਾ ਜਿੰਨੀਆਂ ਪਾਣੀਆਂ ਨੇ।
ਪਾ ਕੇ ਵੀ ਖਾਣੀ ਆ, ਖਾ ਲਈ। ਭੁੱਜੀ ਤੇਰੀ ਰੱਖ ਦੀ, ਅਸੀਂ ਤਾਂ ਸਾਗ ਹੀ ਖਾਵਾਂਗੇ।
ਹੂੰ।
ਪ੍ਰੀਤ ਦੇ ਸਕੂਲ ਵਿੱਚ ਭੁਰਜੀ ਪਾ ਰਹੀ ਆ। ਦੇਖ ਪੁੱਤ, ਹੋਰ ਪਾਵਾਂ?
ਨਾ, ਵਾਧੂ ਬਸ।
ਵਾਧੂ ਆ।
ਹੂੰ ਹੂੰ।
ਟਿਫਨ ਹੋ ਗਿਆ ਪੈਕ।
ਹਾਂਜੀ, ਅੱਜ ਦੁਪਹਿਰ ਦੇ ਦੋ ਵੱਜ ਰਹੇ ਨੇ, ਧੁੱਪ ਬਿਲਕੁਲ ਨਹੀਂ ਨਿਕਲੀ ਹੈਗੀ, ਅੱਜ ਸਵੇਰ ਦਾ ਹੀ ਮੌਸਮ ਖਰਾਬ ਹੈ ਜੀ। ਮੰਮੀ ਆਏ ਨੇ ਸੰਖ ਮੇਰੇ।
ਬਹੁਤ ਮੌਸਮ ਖਰਾਬ ਹੈ, ਮਸਾਂ ਆਈ ਅੱਜ ਮੈਂ ਵੀ, ਇੰਨੀ ਧੁੰਦ ਪੈ ਰਹੀ ਸੀ ਨਾ, ਫਿਰ ਐਟੋ ਮਿਲ ਗਿਆ, ਉੱਥੋਂ ਐਟੋ ਕਰਕੇ ਫਿਰ ਆ ਗਈ ਮੈਂ।
ਹੋਰ ਮੈਨੂੰ ਤਾਂ ਐ ਤੀ ਵੀ ਅੱਜ ਤੂੰ ਆਉਂਦੀ ਨਹੀਂ ਹੈਗੀ। ਹੋਰ ਬੱਚੇ ਵਧੀਆ ਠੀਕ ਠਾਕ ਤੇ?
ਐਨ ਠੀਕ ਠਾਕ ਸਾਹਿਬ ਜੋ ਪੂਰੀ।
ਚਲੋ ਵਧੀਆ। ਹੋਰ ਪ੍ਰਦੀਪ ਵਧੀਆ?
ਹਾਂ, ਐਨ ਵਧੀਆ ਪ੍ਰਦੀਪ ਵੀ।
ਚਲੋ ਵਧੀਆ।
ਹਾਂ।
ਮੰਮੀ ਨੇ ਜੀ ਇਹ ਮੇਰੇ ਲੋਹੜੀ ਦਾ ਸੰਧਾਰਾ ਲੈ ਕੇ ਆਏ ਨੇ ਜੀ ਮੇਰੇ ਵਾਸਤੇ।
ਹਮ।
ਤੁਹਾਨੂੰ ਦਿਖਾਉਣੇ ਆਈ ਮੰਮੀ ਕੀ ਕੁਛ ਲੈ ਕੇ ਆਈ ਹੈ।
ਕਿੰਨੇ ਦਿਨ ਹੋ ਗਏ ਬਿਸਕੁਟ ਕਰਾਏ ਨੇ, ਮੈਂ ਕਿਹਾ ਚੱਲ ਦੇ ਆਵਾਂ ਅੱਜ ਜਾ ਕੇ।
ਹੂੰ, ਨਾ ਵਧੀਆ ਚੱਲ।
ਹੋਰ।
ਕਿਰਨਾਂ ਹੋਣੀ ਤਾਂ ਆਈਆਂ ਹੋਈਆਂ ਤੇ ਉਹਨਾਂ ਦਾ ਤਾਂ ਫਿਰ ਉੱਤੇ ਦੇਤਾ ਹੋਣਾ।
ਹੂੰ।
ਚੱਲ ਵਧੀਆ।
ਨਾ ਕਿਰਨਾਂ ਨੂੰ ਛੱਡਿਆ ਹੀ ਦੀ ਨਾ ਉਹਨਾਂ ਦਾ ਸੰਧਾਰਾ ਦੇ ਆਈ ਦੀ।
ਚੱਲ ਵਧੀਆ।
ਤਿੰਨੇ ਭੈਣਾਂ ਨੂੰ ਇੱਕੋ ਸਿਆਰ ਦੇ ਸੂਟ ਤੇ ਜਿਹੜੇ ਤੁਹਾਡੇ ਰੰਗ ਪਸੰਦ ਆਏ ਲੈ ਲਏ ਆਪਦੇ।
ਹੂੰ ਹੂੰ, ਨਾ ਬਹੁਤ ਸੋਹਣਾ ਸੂਟ ਹੈ ਮੰਮੀ ਦਾ, ਦਿਖਾਉਣੀ ਆਈ ਮੈਂ ਤੁਹਾਨੂੰ।
ਹਾਂ। ਹਾਂ।
ਵੈਲਵਟ ਦਾ ਸੂਟ ਲੈ ਕੇ ਆਏ ਨੇ ਮੇਰੇ ਵਾਸਤੇ, ਆ ਦੁਪੱਟਾ ਇਹਦੇ ਨਾਲ
ਹਾਂ।
ਤੇ ਆ ਸੂਟ ਹੈ, ਬਹੁਤ ਸੋਹਣਾ। ਮਾਂ ਹੁਣੀ ਦੇ ਆਉਂਗੀ ਮੈਂ ਤਾਂ ਸਿਲਾਈ ਕਰਨਾ।
ਹਮ। ਮੈਂ ਕੇ ਪਾ ਲਿਆ ਕਰੋ।
ਹੂੰ, ਇਹ ਸਲਵਾਰ ਹੈ ਜੀ ਇਹਦੇ ਨਾਲ, ਇਹ ਸ਼ਰਟ ਦਾ
ਹੂੰ। ਆ ਸ਼ਰਟ ਹੈ।
ਬਹੁਤ ਸੋਹਣਾ ਹੈ।
ਬਸ ਰੰਗ ਦੀ ਫਰਕ ਹੈ ਤਿੰਨਾਂ ਦਾ, ਲੈਦਾ ਲੈਦਾ ਥੋੜਾ ਥੋੜਾ, ਇੱਕੋ ਆ ਉਹਦੀ।
ਹੂੰ, ਨਾ ਬਹੁਤ ਸੋਹਣਾ ਲੱਗਿਆ।
ਹੂੰ। ਬਹੁਤ ਠੰਡ ਦੀ ਆਈ ਤਾਂ ਇੰਨਾ ਹੱਥ ਮਾਰਿਆ ਨਹੀਂ ਦਿੰਦਾ ਧੁੰਦ ਚ ਜਦੋਂ ਮੈਂ ਆਈ।
ਹੋਰ ਮੈਨੂੰ ਤਾਂ ਐਂ ਤੀ ਮੈਂ ਕਿਹਾ ਜਿਹੜਾ ਫੋਨ ਨਹੀਂ ਕਰਿਆ ਵੀ ਅੱਜ ਨਹੀਂ ਆਉਂਦੀ ਹੈਗੀ, ਕੱਲ ਮੈਨੂੰ ਉਡੀਕ ਤੀ ਵੀ ਕੱਲ ਧੁੱਪ ਸੋਹਣੀ ਤੀ।
ਹੂੰ। ਨਾ ਕੱਲ ਮੈਨੂੰ ਐ ਦੀ ਵੀ ਮੈਂ ਧੁੰਦ ਇੱਥੇ ਇੰਨੀ ਪੈਂਦੀ ਹੈ, ਖਬਰ ਨਾ ਗਾਹਾਂ ਧੁੱਪ ਹੋਵੇ।
ਹੂੰ ਹੂੰ ਹੂੰ,
ਅੱਜ ਮੈਨੂੰ ਐ ਦੀ ਵੀ ਉਰੇ ਧੁੰਦ ਪੈਂਦੀ ਹੈ ਵੀ ਉੱਥੇ ਧੁੱਪ ਹੋਣੀ, ਮੈਂ ਚੱਲੇ ਗਈ ਅੱਜ।
ਧੁੱਪ ਹੋਣੀ ਤੁਹਾਡੇ ਕਹਿੰਦੀ ਕੱਲ ਧੁੱਪ ਚੜੀ ਨਹੀਂ ਹੈਗੀ ਹੈ।
ਨਾ ਸਾਡੇ ਚੜੀਏ ਇੱਕ ਦੋ ਵਜੇ।
ਫੇਰ ਉਰੇ ਤਾਂ ਸਵੇਰੇ ਅੱਠ ਵਜੇ ਨੂੰ ਸੂਰਜ ਨਿਕਲਿਆ ਆਇਆ ਤੀ ਐਨ ਵਧੀਆ।
ਨਾ ਉਦੋਂ ਪਹਿਲਾਂ ਹੀ ਚੜੀ।
ਹੂੰ ਹੂੰ,
ਹੂੰ। ਬਸ ਅੱਜ ਮੈਂ ਆ ਗਈ, ਹੱਥ ਮਾਰਿਆ ਨਾ ਦੇਖਿਆ, ਉਹ ਮਸਾਂ ਕ੍ਰਾਸ ਕਰਿਆ ਅੱਜ ਗੱਡੀਆਂ ਵਾਲਾ ਵੀ ਬੱਸ ਉੱਤਰ ਕੇ ਇੰਨੀ ਔਖੀ ਲੰਘੀ ਹਨੇਰਾ।
ਅੱਛਾ ਫੇਰ ਕੁਛ ਆ ਬਲਿਆਲਾ ਰੋਡ ਤੇ ਭੀੜ ਜ਼ਿਆਦੇ ਆ।
ਹਾਂ, ਬਲਿਆ ਰੋਡ ਤੇ ਤਾਂ ਬਹੁਤ ਰਸ, ਉਧਰੋਂ ਗੱਡੀਆਂ ਉਧਰੋਂ, ਮੈਂ ਕਿਤੇ ਹੋਰ ਭਗਾ ਕੇ ਮਾਰੇ।
ਹੂੰ, ਹੋਰ
ਆਹੀ ਢਿੱਡ ਦੇ ਵਿੱਚ ਰਹਿੰਦਾ ਵੀ ਧੁੰਦ 'ਚ ਜਾ ਰਹੀਆਂ, ਕੋਈ ਚੀਜ਼ ਨਾ ਮਾਰੇ ਭਗਾ ਕੇ।
ਹੂੰ, ਹੁਣ ਵੀ ਆਪਦਾ ਧਿਆਨ ਨਾਲ ਜਾਈ।
ਬਸ ਮੈਨੂੰ ਆ ਰਹਿੰਦਾ। ਹੂੰ। ਫਿਰ ਹੁਣ ਸਿਆਣੇ ਹੱਡ ਨੇ, ਜੇ ਟੁੱਟ ਗਏ ਫਿਰ ਦੁਬਾਰੇ ਸੰਡੇ ਨਹੀਂ ਜਾਂਦੇ।
ਹੋਰ ਇਹ ਤਾਂ ਹੈ।
ਬਹੁਤ ਔਖਾ ਹੈ।
ਨਾ ਠੀਕ ਹੈ। ਆਈਆਂ ਹੋਈਆਂ ਪਿੰਨੀਆਂ ਲਿਆਈ ਆ ਮੰਮੀ, ਤੇ ਆਹ ਚੌਲਾਂ ਦੀਆਂ ਦੀਆਂ ਤਿਲਾਂ ਦੀਆਂ ਵਿੱਚ ਖੋਆ ਪਾ ਕੇ, ਇਹ ਮੂੰਗਫਲੀ ਲਿਆਈ ਆ ਮੰਮੀ ਤੇ ਬਿਸਕੁਟ। ਠੀਕ ਹੈ ਹੁਣ?
ਹਾਂ, ਹੁਣ ਤਾਂ ਠੀਕ ਹੈ ਵੀਰੂ, ਖਾਂਦਾ ਪੀਂਦਾ, ਹਾਂ ਬਸ ਖਾਂਦਾ ਪੀ ਲੈਂਦਾ।
ਫਰਕ ਹੈ ਪਹਿਲਾਂ ਨਾਲੋਂ? ਨਾ ਵਧੀਆ ਚੱਲ।
ਠੀਕ ਹੈ ਵੀਰੂ ਤਾਂ ਹੁਣ ਵਿਚਾਰਾ। ਚੱਲ ਅਗਲੇ ਫਾਰਮ ਵਾਲੇ ਦੀ ਵਿਚਾਰਾ।
ਹਾਂ ਨਹੀਂ ਚੱਲ ਔਖਾ ਤੀ ਚਾਚੇ ਗੱਲ ਵਿਚਾਰਾ।
ਹੂੰ। ਬਹੁਤ ਔਖਾ ਦੀ।
ਹੂੰ,
ਹਾਂ, ਬਹੁਤ ਔਖਾ ਦੀ ਵੀਰੂ ਦਾ।
ਚੱਲ ਵਿਚਾਰਾ ਠੀਕ ਹੋ ਗਿਆ।
ਹਾਂ ਚੱਲ ਰਹਿੰਦੀ ਦੁਨੀਆ ਤੱਕ ਰਹੇ।
ਹੂੰ, ਹਾਂ ਹੋਰ ਨਾ ਵਧੀਆ ਚੱਲ।
ਹੂੰ। ਕਹਿੰਦੇ ਆਉਂਦੇ ਦਾ ਮੂੰਹ ਦਿੰਦਾ, ਜਾਂਦੇ ਦੀ ਪਿੱਠ ਦਿੰਦੀ ਹੈ, ਹੱਸਦਾ ਵਸਦਾ ਰਹੇ ਆਪਦੇ ਘਰੇ।
ਉੱਠਦੀ ਵੀ ਹੈ। ਹੂੰ, ਚੱਲ ਊਂ ਸਾਊ ਹੈ, ਕੁਛ ਕਹਿੰਦਾ ਸਾਊ ਹੈ, ਹਾਂ ਵਧੀਆ ਚੱਲ।
ਹਾਂ ਸਾ ਇਹ ਸਾਰੇ ਨਿਆਣਿਆਂ ਨਾਲ ਸਾਊ ਹੈ। ਹਾਂ, ਵਧੀਆ ਸਾਊ ਹੈ।